ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਵੱਡੀ ਸਫਲਤਾ ਮਿਲਦੀ ਹੈ, ਜਦੋਂ ਐਨਡੀਪੀਐਸ ਐਕਟ ਤਹਿਤ ਚਾਰ ਮੁਕੱਦਮੇ ਦਰਜ ਕਰਕੇ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ, ਵੀਹ ਕਿਲੋ ਅ, ਦੋ ਸੌ ਅਠਵੰਜਾ ਗ੍ਰਾਮ ਅਫੀਮ, ਛਿਆਸੀ ਕਿਲੋ ਚੌਂਹਠ ਗ੍ਰਾਮ ਚੂਰਾ ਪੋਸਤ ਤੇ ਕਰੇਟਾ ਕਾਰ, ਇੱਕ ਮੋਟਰਸਾਈਕਲ ਤੇ ਪੰਜ ਮੋਬਾਈਲ ਸਮੇਤ ਗ੍ਰਿਫਤਾਰ ਕੀਤਾ ਜਾਂਦਾ ਹੈ। ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਸਿੱਧੂ ਨੇ ਇਸ ਸੰਬੰਧੀ ਪੱਤਰਕਾਰ ਵਾਰਤਾ ਕਰ ਜਾਣਕਾਰੀ ਅ, ਸਾਂਝੀ ਕੀਤੀ ਹੈ।
ਅ, ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਿਰੋਜ਼ਪੁਰ, ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ ਸਦਰ ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਅ, ਮੁਕੱਦਮਾ ਨੰਬਰ ਜਿਵੇਂ ਤਿੰਨ ਸੌ ਸਤਾਹਠ ਹੈ, ਇਹਦੇ ਵਿੱਚ ਸੀਆਈਏ ਫਿਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਅ, ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ, ਜਿਹਦੇ ਵਿੱਚ ਲਵ ਉਰਫ ਲਵ ਭੱਟੀ ਤੇ ਸ਼ਿਵਾ ਤੇ ਪ੍ਰਗਟ, ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਪਾਸੋਂ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ ਹੈ।
ਇਹ ਕਿੱਥੋਂ ਲੈ ਕੇ ਆਂਦੇ ਹੈਗੇ ਸੀ ਸਰ?
ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੇ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਪਿੱਛੇ ਅਸੀਂ ਪੰਜ ਕਿਲੋ ਹੈਰੋਇਨ ਅਤੇ ਉਹਦੇ ਨਾਲ ਉਨੱਤੀ ਲੱਖ ਸੋਲਾਂ ਹਜ਼ਾਰ ਜਿਹੜਾ ਆਪਾਂ ਕੈਸ਼, ਜਿਹੜਾ ਡਰੱਗ ਮਨੀ ਸੀ, ਉਹ ਰਿਕਵਰ ਕੀਤੀ ਸੀ, ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਂ ਆਉਂਦਾ ਸੀਗਾ ਪੁੱਛਗਿੱਛ ਤੇ ਤੇ ਉਹਦੀ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ। ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ, ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਜੇ ਇਹ ਰਖੜੀ ਰੋਡ ਸ਼ੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ, ਸਾਡੇ ਵੱਲੋਂ, ਸਾਡੀ ਟੀਮਸ ਵੱਲੋਂ ਇਹਨਾਂ ਨੂੰ ਇੰਟਰਸੈਪਟ ਕਰਕੇ ਇੱਥੇ ਫੜਿਆ ਗਿਆ। ਤੇ ਐਵੇਂ ਹੀ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਹੈ ਜੀ, ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ, ਇਹਦੇ 'ਚ ਇਕਵੰਜਾ ਕਿਲੋ ਚੌਂਹਠ ਗ੍ਰਾਮ ਚੂਰਾ ਪੋਸਤ ਹੈ, ਭੁੱਕੀ।
ਹੋਰ
ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਰਾਜਸਥਾਨ ਤੋਂ ਇਹ ਲੈ ਕੇ ਆ ਰਹੇ ਸੀਗੇ। ਇਹਦੀ ਵੀ ਇਹਨਾਂ ਨੂੰ ਸੀਆਈਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲਸੂਆ ਮਨਸੂਰ ਦੇਵਾ ਝਤਰਾ ਰੋਡ ਜੀਰੇ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ, ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੋਈ, ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ।
ਸਰ, ਇਹ ਕਿਹਦੇ ਵਿੱਚ ਛੁਪਾ ਕੇ ਲੈ ਕੇ ਆ ਰਹੇ ਹੈਗੇ ਸੀ? ਕਿਹੜੀ ਚੀਜ਼ਾਂ ਦੇ ਵਿੱਚ ਇਹ ਲੈ ਕੇ ਆ ਰਹੇ ਸੀ?
ਇਹਦੇ ਵਿੱਚ ਜਿਹੜਾ ਕੁਝ ਹੋਰ ਕਾਹਦੀਆਂ ਸੀ ਜੀ, ਉਹ
ਟਰੱਕ ਟਰੱਕ ਸਰ ਤੇ ਰਬੜ ਵਾਲਾ ਪਾਊਡਰ ਸੀ।
ਰਬੜ ਵਾਲਾ ਜਿਹੜਾ ਪਾਊਡਰ ਜਿਹਾ ਹੁੰਦਾ, ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ, ਉਹਦੇ ਵਿੱਚ ਲੁਕੋ ਲੁਕੋ ਕੇ ਇਹ ਭੁੱਕੀ ਜਿਹੜੀ ਰੱਖੀ ਹੋਈ ਸੀ ਦੋ ਗੱਟਿਆਂ 'ਚ, ਉਹ ਉੱਥੋਂ ਬਰਾਮਦ ਹੋਈ ਹੈ ਜੀ। ਤੇ ਐਵੇਂ ਹੀ ਮੁਕੱਦਮਾ ਨੰਬਰ ਇੱਕ ਸੌ ਪੰਜਾਹ ਹੈ, ਇਹ ਸਦਰ ਜ਼ੀਰਾ ਦਰਜ ਕੀਤਾ ਗਿਆ, ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸਐਚਓ ਤੇ ਸੀਆਈਏ ਜ਼ੀਰਾ ਵੱਲੋਂ ਵੀਹ ਕਿਲੋ ਅਫੀਮ ਜਿਹੜੀ ਉੱਥੋਂ ਬਰਾਮਦ ਹੋਈ ਹੈ, ਵੀਹ ਕਿਲੋ ਦੋ ਸੌ ਅਠਵੰਜਾ ਗ੍ਰਾਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ। ਤੇ ਇਹਦੇ ਵਿੱਚ ਤਿੰਨ ਜਾਣੇ ਗ੍ਰਿਫਤਾਰ ਕੀਤੇ ਆ, ਜਿਹੜੇ ਹਰਜਿੰਦਰ ਸਿੰਘ, ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ। ਇਹ ਸਾਰੇ ਮਖੂ ਏਰੀਏ ਦੇ ਆ ਰਹਿਣ ਵਾਲੇ, ਥਾਣਾ ਮਖੂ ਏਰੀਏ 'ਚ ਰਹਿਣ ਵਾਲੇ। ਤੇ ਇਹ ਇੱਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀਗੀਆਂ ਸਾਨੂੰ ਵੀ ਇਹ ਬੰਦੇ ਅਜਿਹਾ ਕੰਮ ਕਰਦੇ ਆ ਜਿਹੜਾ ਇਹਦਾ ਅਫੀਮ ਵਗੈਰਾ ਲਿਆ ਕੇ ਵੇਚਦੇ ਆ।
ਸਰ, ਕਿੱਥੇ ਰੱਖੀ ਅਫੀਮ ਇਹਨਾਂ ਨੇ?
ਤੇ ਇਹ ਬੜੇ ਇਹਨਾਂ ਨੇ ਇਨਫੋਰਮੇਸ਼ਨ ਬੇਸ ਜਦੋਂ ਸਰਚ ਕਰਨ ਲੱਗੇ ਉਸ ਤੋਂ ਬਾਅਦ ਗੱਡੀ ਦੀ, ਤੇ ਉਹਨਾਂ ਨੇ ਸੀਕਰੇਟ ਕੰਟੇਨਰ ਬਣਾਏ ਹੋਏ ਸੀ ਗੱਡੀ ਦੇ ਵਿੱਚ, ਜਿਵੇਂ ਇੱਕ ਪਿਛਲੇ ਪਾਸੇ ਗੱਡੀ ਦੇ ਉਹ ਇੱਕ ਉਹਦਾ ਸੀਕਰੇਟ ਕੰਟੇਨਰ ਜਿਹਾ ਬਣਾਇਆ ਹੋਇਆ ਸੀ, ਜਗ੍ਹਾ ਬਣਾਈ ਸੀ ਜਿਹੜਾ ਆਮ ਪਤਾ ਨਹੀਂ ਲੱਗਦਾ ਸੀ, ਉਸ ਨੂੰ ਇਹਦੇ ਪਾਰਟਸ ਦੇ ਨਾਲ ਹੀ ਢਕਿਆ ਹੋਇਆ ਸੀ, ਜਿਵੇਂ ਕੋਈ ਰਬੜ ਪਾਰਟ ਜਾਂ ਹੋਵੇ। ਤੇ ਉਹ ਇੱਥੋਂ ਤੇ ਅੱਗਿਓਂ ਗੱਡੀ ਦੇ ਅਗਲੇ ਪਾਸਿਓਂ ਬੋਨਟ ਦੇ ਥੱਲਿਓਂ ਉੱਥੋਂ ਇਹ ਵੀਹ ਕਿਲੋ ਅਫੀਮ ਬਰਾਮਦ ਹੋਈ ਹੈ ਜੀ। ਇਹ ਬੱਸ ਅੱਡਾ ਸ਼ਾਹ ਵਾਲਾ ਦੇ ਕੋਲੇ ਇਹਨਾਂ ਨੇ ਇੰਟਰਸੈਪਟ ਕੀਤਾ ਸੀ ਤੇ ਸਾਰਾ ਇਹਨਾਂ ਦਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ, ਕਾਫੀ ਦਿਨ ਤੋਂ ਇਹਨਾਂ ਦਾ ਪਿੱਛਾ ਕਰ ਰਹੇ ਸੀ। ਇੱਥੇ ਦੱਸਣਯੋਗ ਹੈ ਜੀ, ਇੱਕ ਹੋਰ ਕੇਸ ਜਿਹੜਾ ਐਨ ਡੀ ਪੀ ਐਸ ਦਾ ਗੁਰੂ ਹਰਸਹਾਏ ਵੀ ਦਰਜ ਕੀਤਾ, ਜਿੱਥੇ ਉਹ ਬੱਸ ਦੇ ਵਿੱਚ ਹੀ ਲੈ ਕੇ ਮਹਾਰਾਸ਼ਟਰ ਸਾਈਡ ਤੋਂ ਬੱਸ ਦੇ ਵਿੱਚ ਲੈ ਕੇ ਉਹ ਬੰਦਾ ਸੁਖਦੇਵ ਸਿੰਘ ਉਰਫ ਮੌਲੀ ਪੁੱਤਰ ਮਹਿੰਦਰ ਸਿੰਘ ਵਾਸੀ ਬਾਬਾ ਤਾਰੇ ਵਾਲਾ ਖੂਹ ਦਾਖਲੀ ਪੰਜੇ ਕੇ ਉਤਾੜ ਤੋਂ ਉਹ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਉਹਦੇ ਵਿੱਚ ਲੈ ਕੇ ਆ ਰਿਹਾ ਸੀਗਾ। ਉਸ ਨੂੰ ਜਦੋਂ ਹੀ ਉੱਤਰ ਕੇ ਕਿਤੇ ਉਸ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਵੀ ਪੈਂਤੀ ਕਿਲੋ ਭੁੱਕੀ ਬਰਾਮਦ ਹੋਈ ਹੈ।
ਸਰ, ਟੋਟਲ
ਦਰਜ ਕੀਤੇ ਹੈ ਜੀ, ਇੱਕ ਦੇ ਵਿੱਚ ਇੱਕ ਕਿਲੋ ਤੇਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ, ਇੱਕ ਤਿੰਨ ਮੋਬਾਈਲ, ਦੂਜੇ 'ਚ ਇਕਵੰਜਾ ਕਿਲੋ ਚੌਂਹਠ ਗ੍ਰਾਮ ਚੂਰਾ ਭੁੱਕੀ ਚੂਰਾ ਪੋਸਤ ਤੇ ਤੀਜੇ 'ਚ ਵੀਹ ਕਿਲੋ ਦੋ ਸੌ ਅਠਵੰਜਾ ਗ੍ਰਾਮ ਅਫੀਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ, ਤੇ ਐਵੇਂ ਹੀ ਪੈਂਤੀ ਕਿਲੋ ਭੁੱਕੀ ਚੂਰਾ ਪੋਸਤ ਇੱਕ ਚੌਥੇ ਕੇਸ ਦੇ ਵਿੱਚ ਬਰਾਮਦ ਹੋਇਆ। ਹੋਰ ਪੁੱਛਗਿੱਛ ਜਾਰੀ ਹੈ ਜੀ, ਜਿੱਥੇ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਹੈ ਉਹਨਾਂ ਨੂੰ ਵਰਕਆਊਟ ਕਰ ਰਹੇ ਹਾਂ ਤੇ ਇਹਨਾਂ ਤੇ ਹੋਰ ਵੀ ਸਾਨੂੰ ਸੰਭਾਵਨਾ ਹੈ। ਜਿਵੇਂ ਪਹਿਲਾ ਕੇਸ ਵੀ ਤੁਹਾਨੂੰ ਦੱਸਿਆ ਸੀਗਾ, ਹੈਰੋਇਨ ਜਿਹੜੀ ਰਿਕਵਰ ਹੋਈ ਹੈ ਉਹ ਸਾਡੀ ਬੈਕਵਰਡ ਲਿੰਕੇਜ ਦੇ ਵਿੱਚੋਂ ਜਿਹੜਾ ਪੰਜ ਕਿਲੋ ਤੇ ਉਨੱਤੀ ਲੱਖ ਰੁਪਇਆ ਬਰਾਮਦ ਹੋਇਆ ਸੀ, ਉਸ ਕੇਸ ਦੀ ਬੈਕਵਰਡ ਲਿੰਕੇਜ ਦੇ ਵਿੱਚੋਂ ਹੈ। ਤੇ ਅਸੀਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੁਝ ਦਿਨਾਂ 'ਚ ਅਸੀਂ ਹੋਰ ਵੀ ਇਹਦੇ 'ਚ ਰਿਕਵਰੀਜ਼ ਹੋਣਗੀਆਂ, ਤੁਹਾਡੇ ਨਾਲ ਸਾਂਝੀ ਕਰਾਂਗੇ। Thank you.